ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਹਾਂ ਤੁਹਾਡਾ ਆਪਣਾ Jaskaran ਸਿੰਘ ਤੇ ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਮੈਂ ਜਿਹੜੇ ਵਿਸ਼ੇ ਤੇ ਅੱਜ ਤੁਹਾਡੇ ਨਾਲ ਗੱਲ ਕਰੂੰਗਾ ਜੀ, ਉਹ ਵਿਸ਼ਾ ਹੈ ਜੀ Decreto Flussi ਦਾ। ਆਪਾਂ Decreto Flussi ਦੇ ਉੱਪਰ ਇੱਕ ਵੀਡੀਓ ਪਾਈ ਸੀਗੀ, ਜਿਸ ਵੀਡੀਓ ਦੇ ਵਿੱਚ ਸਾਨੂੰ ਥੱਲੇ ਜਿਹੜਾ ਹੈਗਾ ਕਮੈਂਟ ਆਇਆ ਸੀਗਾ ਵੀ ਜੇ ਇਸ ਤਰੀਕੇ ਦੇ ਨਾਲ Decreto Flussi ਦੇ ਪੇਪਰ ਨਿਕਲਦੇ ਆ ਤੇ ਇਹ ਫਿਰ ਫਰਾਡ ਹੋਇਆ। ਮੈਂ ਥੋੜ੍ਹਾ ਜਿਹਾ ਕਲੀਅਰ ਕਰਨਾ ਚਾਹੂੰਗਾ, ਉਹ ਜਿਨ੍ਹਾਂ ਨੇ ਕਮੈਂਟ ਕੀਤਾ ਸੀਗਾ ਵੀਰ ਜੀ ਉਹਨਾਂ ਨੂੰ ਮੈਂ ਕਮੈਂਟ ਵੀ ਜਿਹੜਾ ਹੈਗਾ ਤੁਹਾਨੂੰ ਇੱਥੇ ਉੱਪਰ ਦੇ ਦੂੰਗਾ, ਆਈ ਇਹ ਤੁਸੀਂ ਦੇਖ ਸਕਦੇ ਹੋ, ਉੱਪਰ ਮੈਂ ਇੱਥੇ ਕਰ ਦੂੰਗਾ, ਕਮੈਂਟ ਦੀ ਫੋਟੋ ਲਗਾ ਦੂੰਗਾ, ਉੱਥੇ ਦੇਖ ਲਿਓ ਤੁਸੀਂ ਵੀ ਕਮੈਂਟ ਦੇ ਵਿੱਚ ਸਾਨੂੰ ਕਿਹਾ ਸੀਗਾ ਵੀ ਜੇ ਇਸ ਤਰੀਕੇ ਦੇ ਨਾਲ ਹੈਗਾ ਤਾਂ ਫਿਰ ਤੇ Decreto Flussi ਜਿਹੜਾ ਉਹ ਫਰਾਡ ਹੋਇਆ। ਤੇ ਆਪਾਂ ਇਸ ਨੂੰ ਥੋੜ੍ਹਾ ਜਿਹਾ ਕਲੀਅਰ ਕਰਦੇ ਆਂਗੇ। ਉਹ ਜਿਹੜੀ ਆਪਾਂ ਵੀਡੀਓ ਪਾਈ ਸੀ, ਉਹਦੇ ਵਿੱਚ ਆਪਾਂ ਪ੍ਰੋਪਰ ਇੱਕ ਜਾਣਕਾਰੀ ਦਿੱਤੀ ਸੀਗੀ ਵੀ Decreto Flussi ਕੀ ਹੁੰਦਾ ਹੈਗਾ, Decreto Flussi ਦੇ ਪੇਪਰ ਕਿੱਦਾਂ ਨਿਕਲਦੇ ਹੈਗੇ, ਕਿੱਦਾਂ ਪੇਪਰ ਭਰੇ ਜਾਂਦੇ ਹੈਗੇ, ਕਲਿੱਕ ਡੇ 'ਤੇ ਕਿੱਦਾਂ ਕੰਮ ਕਰਦਾ ਹੈਗਾ, ਸਾਰੀ ਦੀ ਸਾਰੀ ਇਨਫੋਰਮੇਸ਼ਨ ਜਿਹੜੀ ਆਪਾਂ ਆਪਣੀ ਉਸ ਵੀਡੀਓ ਦੇ ਵਿੱਚ ਦਿੱਤੀ ਸੀਗੀ। ਮੈਂ ਵੀਡੀਓ ਆਈ ਬਟਨ ਦੇ ਉੱਪਰ ਦੇ ਦੂੰਗਾ, ਤੁਸੀਂ ਉੱਪਰ ਜਾ ਕੇ ਜਿਹੜਾ ਹੈਗਾ ਉਸ ਨੂੰ ਦੇਖ ਸਕਦੇ ਹੋਗੇ। ਹੁਣ ਆਪਾਂ ਗੱਲ ਕਰਦੇ ਹਾਂ ਵੀ Decreto Flussi Fraud ਹੈਗਾ ਕਿ ਨਹੀਂ ਹੈਗਾ ਫਰਾਡ। Decreto Flussi ਜੇ ਤੁਸੀਂ ਮੈਨੂੰ ਪੁੱਛੋ ਤਾਂ ਇਹਨੂੰ ਅਸੀਂ ਫਰਾਡ ਨਹੀਂ ਕਹਿ ਸਕਦੇ, ਕਿਉਂਕਿ ਬੜੇ ਬੰਦੇ ਹੈਗੇ ਜਿਹੜੇ Decreto Flussi ਦੇ ਥਰੂ ਇਟਲੀ ਵਿੱਚ ਆ ਕੇ ਤੇ ਆਪਣੀ ਕੰਮਕਾਰਾਂ ਦੇ ਉੱਤੇ ਇੱਥੇ ਲੱਗੇ ਹੈਗੇ ਤਾਂ ਆਪਣੀ ਲਾਈਫ ਨੂੰ ਉਹਨਾਂ ਜਿਹੜਾ ਹੈਗਾ ਸੌਖਾ ਕੀਤਾ ਹੈਗਾ। ਇਸ ਕਰਕੇ Decreto Flussi ਨੂੰ ਜੇ ਫਰਾਡ ਕਹੀਏ ਤੇ ਫਰਾਡ ਜਿਹੜਾ ਕਹਿਣਾ ਬਿਲਕੁਲ ਗਲਤ ਹੋਊਗਾ। ਕਿੰਨੇ ਸਾਲ ਹੋ ਗਏ ਹੈਗੇ ਵੀ ਇੱਥੇ Decreto Flussi ਦੇ ਨਾਲ ਕਿੰਨੇ ਲੋਕ ਜਿਹੜੇ ਹੈਗੇ ਇੰਡੀਆ ਤੋਂ, ਪੰਜਾਬ ਤੋਂ ਆਏ ਹੈਗੇ ਜਾਂ ਹੋਰ ਸਟੇਟਾਂ ਤੋਂ ਵੀ ਆਏ ਨੇ, ਹੋਰ ਦੇਸ਼ਾਂ ਦੇ ਵਿੱਚੋਂ ਵੀ ਆਏ ਨੇਗੇ, ਕਿਉਂਕਿ Decreto Flussi ਤੋਂ ਇਕੱਲਾ ਜਿਹੜਾ ਹੈਗਾ ਬੰਦਾ ਇੰਡੀਆ ਤੋਂ ਤਾਂ ਆਉਂਦਾ ਨਹੀਂ, ਬੰਗਲਾਦੇਸ਼ ਚੋਂ ਵੀ ਆਉਂਦੇ, ਪਾਕਿਸਤਾਨ ਤੋਂ ਵੀ ਆਉਂਦੇ ਹੈਗੇ, ਹੋਰ ਅਫਰੀਕਨ ਕੰਟਰੀਜ਼ ਜਿਹੜੀਆਂ ਨੇ ਉਹਨਾਂ ਦੇ ਵਿੱਚੋਂ ਵੀ ਜਿਹੜੇ ਲੋਕ ਹੈਗੇ Decreto Flussi ਵਾਲੇ ਪੇਪਰਾਂ ਥਾਣੀ ਆਉਂਦੇ ਹੈਗੇ ਇੱਥੇ ਇਟਲੀ ਦੇ ਵਿੱਚ। ਇਸ ਕਰਕੇ ਇਹਨੂੰ ਫਰਾਡ ਕਹਿਣਾ ਜਿਹੜਾ ਬਿਲਕੁਲ ਗਲਤ ਹੋਊਗਾ। ਜੇ ਅਸੀਂ ਗੱਲ ਕਰੀਏ ਕਲਿੱਕ ਡੇ ਦੀ, ਜਿਹੜੇ ਆਪਾਂ ਵੀਡੀਓ ਦੇ ਵਿੱਚ ਸਮਝਾਇਆ ਸੀਗਾ, ਤਾਂ ਮੈਂ ਇਹ ਚੀਜ਼ ਕਹਿਣੀ ਚਾਹੂੰਗਾ, ਕਿਉਂਕਿ ਆਪਾਂ ਵੀਡੀਓ ਦੇ ਵਿੱਚ ਪ੍ਰੋਪਰ ਇਹ ਦੱਸਿਆ ਸੀਗਾ ਕਿ ਜਿਸ ਦਿਨ ਕਲਿੱਕ ਡੇ ਹੁੰਦਾ ਹੈਗਾ ਉਸ ਦਿਨ ਸਵੇਰੇ ਨੌ ਵਜੇ ਜਦੋਂ ਵੈਬਸਾਈਟ ਖੁੱਲ੍ਹਦੀ ਹੈਗੀ ਤੇ ਨੌ ਵਜੇ ਜਿਹੜਾ ਹੈਗਾ ਉਹਦੇ ਉੱਪਰ ਮਾਲਕ ਦੀ ਸਪੀਡ ਲੱਗਦੀ ਹੈਗੀ, ਜਿਸ ਮਾਲਕ ਨੇ ਆਪਣੇ ਬੰਦੇ ਦੇ ਪੇਪਰ ਭਰਨੇ ਹੈਗੇ ਤੇ ਮਾਲਕ ਦੀ ਜਿਹੜੀ ਹੈਗੀ ਸਪੀਡ ਲੱਗਦੀ, ਸਪੀਡ ਦੇ ਨਾਲ ਤੁਸੀਂ ਉਸ ਵੈਬਸਾਈਟ ਦੇ ਵਿੱਚ ਜਿਹੜਾ ਹੈਗਾ ਐਂਟਰ ਹੋ ਕੇ ਜਿਸ ਕਿਸੇ ਦੇ ਬੰਦੇ ਦੇ ਪੇਪਰ ਭਰਨੇ ਹੈਗੇ ਤਾਂ ਉਸ ਬੰਦੇ ਦੇ ਪੇਪਰ ਉਸ ਵੈਬਸਾਈਟ ਤੋਂ ਉੱਪਰੋਂ ਕਲਿੱਕ ਕੀਤੇ ਜਾਂਦੇ ਹੈਗੇ। ਮੰਨ ਲਓ ਨੌ ਵਜੇ ਤੁਹਾਡੀ ਜਿਹੜੀ ਹੈਗੀ ਵੈਬਸਾਈਟ ਖੁੱਲ੍ਹਦੀ ਹੈਗੀ ਤੇ ਤੁਸੀਂ ਨੌ ਵੱਜ ਕੇ ਇੱਕ ਮਿੰਟ ਦੇ ਉੱਪਰ ਜਾ ਕੇ ਜਿਹੜੇ ਆ, ਸੌਰੀ ਨੌ ਵੱਜ ਕੇ ਇੱਕ ਸੈਕਿੰਡ ਦੇ ਉੱਪਰ ਤੁਸੀਂ ਪੇਪਰ ਕਲਿੱਕ ਕਰ ਦਿਓਗੇ। ਉਸ ਤੋਂ ਬਾਅਦ ਕੋਈ ਹੋਰ ਬੰਦਾ ਨੌ ਵੱਜ ਕੇ ਇੱਕ ਦੋ ਸੈਕਿੰਡ 'ਤੇ ਹੋ ਜਾਂਦੇ ਕਿਸੇ ਦੇ, ਕਿਸੇ ਦੇ ਤਿੰਨ 'ਤੇ, ਚਾਰ 'ਤੇ, ਪੰਜ 'ਤੇ ਜਾਂ ਛੇ ਸੈਕਿੰਡ 'ਤੇ ਕਿਸੇ ਦੇ ਪੇਪਰ ਕਲਿੱਕ ਹੁੰਦੇ ਹੈਗੇ ਤੇ ਸੀਰੀਅਲ ਵਾਈਜ਼ ਹੀ ਪੇਪਰ ਨਿਕਲਦੇ ਨੇਗੇ। ਮੰਨ ਲਓ ਇਹ ਨਹੀਂ ਹੋ ਸਕਦਾ ਵੀ ਜੇ ਕਿਸੇ ਦੇ ਨੌ ਵੱਜ ਕੇ ਇੱਕ ਸਕਿੰਟ 'ਤੇ ਨਿ ਭਰੇ ਹੈਗੇ ਪੇਪਰ ਕਲਿੱਕ ਹੋਏ ਹੈਗੇ ਤੇ ਉਹਦੇ ਪੇਪਰ ਬਾਅਦ ਵਿੱਚ ਨਿਕਲ ਆਉਣ ਤੇ ਕਿਸੇ ਦੇ ਨੌ ਵੱਜ ਕੇ ਪੰਜ ਸਕਿੰਟ 'ਤੇ ਹੋਇਆ ਤਾਂ ਉਹਦੇ ਪੇਪਰ ਜਿਹੜੇ ਹੈਗੇ ਪਹਿਲੋਂ ਨਿਕਲ ਆਉਣ। ਹਾਂ, ਕਈ ਵਾਰ ਬਕਾਇਦਾ ਇਹ ਚੀਜ਼ ਹੋ ਜਾਂਦੀ ਹੈਗੀ ਕਿ ਜਿਹੜੀ ਵੈਬਸਾਈਟ ਹੈਗੀ, ਉੱਦਣ ਵੈਬਸਾਈਟ ਦੇ ਉੱਪਰ ਜਿਹੜਾ ਸਰਵਰ ਦੇ ਉੱਪਰ ਲੋਡ ਬਹੁਤ ਜ਼ਿਆਦਾ ਪੈ ਜਾਂਦਾ ਹੈ ਤਾਂ ਜਿਹੜਾ ਸਰਵਰ ਹੈ ਥੋੜ੍ਹਾ ਸਲੋ ਹੋ ਜਾਂਦਾ ਵੈਬਸਾਈਟ ਦਾ, ਅਤੇ ਇਸ ਕਰਕੇ ਜਿਹੜੀ ਹੈਗੀ ਉਹ ਟਾਈਮਿੰਗ ਅਪਡੇਟ ਕਰਨ ਦੇ ਵਿੱਚ ਸਰਵਰ ਲੇਟ ਹੋ ਜਾਂਦਾ। ਇਹ ਬੜੀ ਕੇਸਾਂ ਦੇ ਵਿੱਚ ਦੇਖਿਆ ਗਿਆ। ਜਿੱਦਾਂ ਆਪਣੀ ਆਪਾਂ ਆਪਣੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਤੁਹਾਨੂੰ ਕਿ ਉਸ ਦਿਨ ਜਦੋਂ ਕਲਿੱਕ ਅਸੀਂ ਕੀਤੇ ਸੀਗੇ ਪੇਪਰ ਅਤੇ ਉਹਨਾਂ ਦਾ ਜਿਹੜਾ ਸਰਵਰ ਸੀਗਾ ਵੈਬਸਾਈਟ ਦਾ ਸਲੋ ਹੋ ਗਿਆ, ਤਾਂ ਉਹ ਟਾਈਮਿੰਗ ਦਾ ਕਾਫਾ ਕਾਫੀ ਜਿਹੜਾ ਹੈਗਾ ਫਰਕ ਪੈ ਗਿਆ ਸੀਗਾ। ਬਾਕੀ ਜੇ ਇਹਨੂੰ ਤੁਸੀਂ ਕਹੋ ਵੀ ਇਹ Decreto flussi ਜਿਹੜਾ ਹੈਗਾ ਇੱਕ ਫਰੋਡ ਹੈਗਾ, ਮੇਰੇ ਹਿਸਾਬ ਦੇ ਨਾਲ ਤਾਂ ਫਰੋਡ ਹੈ ਨਹੀਂ ਹੈ, ਕਿਉਂਕਿ Decreto flussi ਦੇ ਰਾਹੀਂ ਜੇ ਅਸੀਂ ਦੇਖਿਆ ਜਾਵੇ ਤਾਂ ਬੜੇ ਲੋਕਾਂ ਦੀ ਜਿਹੜੀ ਹੈਗੀ ਜ਼ਿੰਦਗੀ ਸਵਾਰੀ ਹੈਗੀ, ਇੱਥੇ ਆ ਕੇ ਆਪਣਾ ਕੰਮ ਕਰਦੇ ਨੇ ਅੱਜ ਕੱਲ੍ਹ ਇੱਥੇ ਸਾਰੇ ਜਾਣੇ ਅਤੇ ਵਧੀਆ ਜਿਹੜੀ ਹੈਗੀ ਜ਼ਿੰਦਗੀ ਜਿਊਣ ਦੇ ਹੈਗੇ। ਇਹਨੂੰ ਹੀ ਫਰੋਡ ਨਹੀਂ ਕਹਿ ਸਕਦੇ। ਫਰੋਡ ਤਾਂ ਹੈਗਾ ਜੇ ਟਾਈਮਿੰਗ ਦੇ ਵਿੱਚ ਘਪਲਾ ਕੀਤਾ ਜਾਵੇ, ਕਿਉਂਕਿ ਜੇ ਬਾਅਦ ਵਾਲਿਆਂ ਦੇ ਪੇਪਰ ਪਹਿਲੋਂ ਨਿਕਲ ਆਉਣ ਅਤੇ ਪਹਿਲੋਂ ਵਾਲਿਆਂ ਦੇ ਪੇਪਰ ਬਾਅਦ ਨਿਕਲ ਆਉਣ, ਤਾਂ ਫਿਰ ਇਸ ਨੂੰ ਜਿਹੜਾ ਆਪਾਂ ਫਰੋਡ ਕਹਿ ਸਕਦੇ। ਇਹ ਫਰੋਡ ਨਹੀਂ ਹੈਗਾ। ਉਮੀਦ ਕਰਦਾ ਤੁਹਾਨੂੰ ਜਿਹੜੀ ਜਾਣਕਾਰੀ ਵਧੀਆ ਲੱਗੀ ਹੋਊਗੀ। ਜੇ ਜਾਣਕਾਰੀ ਵਧੀਆ ਲੱਗੀ ਹੈਗੀ, ਵੀਡੀਓ ਨੂੰ ਲਾਈਕ ਕਮੈਂਟ ਕਰਕੇ ਦੱਸਿਓ, ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।